ਆਮ ਆਦਮੀ ਪਾਰਟੀ ਦੇ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਜੋ ਕਿ ਖਡੂਰ ਸਾਹਿਬ ਹਲਕੇ ਤੋਂ ਚੁਣੇ ਗਏ ਸਨ, ਉਹ ਇੱਕ ਗੰਭੀਰ ਮੋਲੈਸਟੇਸ਼ਨ ਕੇਸ ਦੇ ਵਿੱਚ ਫਸੇ ਹੋਏ ਹਨ। ਹਾਲ ਹੀ ਵਿੱਚ ਤਰਨਤਾਰਨ ਦੀ ਅਦਾਲਤ ਨੇ ਉਹਨਾਂ ਨੂੰ ਦੋਸ਼ੀ ਠਹਿਰਾ ਕੇ 4 ਸਾਲ ਦੀ ਸਜ਼ਾ ਸੁਣਾਈ। ਇਸ ਸਜ਼ਾ ਦੇ ਨਾਲ ਹੀ ਵਿਧਾਇਕ ਲਾਲਪੁਰਾ ਦਾ ਸਿਆਸੀ ਭਵਿੱਖ ਹੁਣ ਸੰਕਟ ਦੇ ਵਿੱਚ ਆ ਗਿਆ ਹੈ। ਅਸੀਂ ਤੁਹਾਨੂੰ ਦੱਸਦੇ ਹਾਂ ਮਾਮਲੇ ਦਾ ਪਿਛੋਕੜ, ਜੋ ਕਿ ਬਹੁਤ ਹੀ ਹਿੰਸਕ ਅਤੇ ਨਾਲ ਹੀ ਚਰਚਿਤ ਰਿਹਾ ਹੈ। 3 ਮਾਰਚ 2013 ਨੂੰ ਉਸਮਾਨ ਪਿੰਡ ਦੇ ਵਸਨੀਕ ਹਰਬਿੰਦਰ ਕੌਰ ਉਸਮਾਨ ਆਪਣੇ ਪਿਤਾ ਕਸ਼ਮੀਰ ਸਿੰਘ ਅਤੇ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਇੱਕ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਈ ਸੀ। ਇਸ ਦੌਰਾਨ ਉਸਨੇ ਟੈਕਸੀ ਡਰਾਈਵਰ ਵੱਲੋਂ ਛੇੜਛਾੜ ਦਾ ਇਲਜ਼ਾਮ ਲਗਾਇਆ, ਪਰ ਹਾਲਾਤ ਇੰਨੇ ਸਧਾਰਨ ਨਹੀਂ ਸਨ। ਜੋ ਪੀੜਿਤ ਨੇ ਵਿਰੋਧ ਕੀਤਾ ਤਾਂ ਟੈਕਸੀ ਡਰਾਈਵਰ ਨੇ ਉਸ ਤੇ ਹਮਲਾ ਕਰ ਦਿੱਤਾ ਅਤੇ ਨਾਲ ਹੀ ਸਾਰੇ ਪਰਿਵਾਰਕ ਮੈਂਬਰਾਂ ਨੂੰ ਸੜਕ ਦੇ ਵਿਚਕਾਰ ਧੱਕ ਦਿੱਤਾ। ਇਸ ਘਟਨਾ ਵਿੱਚ ਸ਼ਾਮਲ ਮੁਲਜ਼ਮਾਂ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਵੀ ਮੌਜੂਦ ਸਨ। 2022 ਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਵਜੋਂ ਚੁਣੇ ਗਏ, ਪਰ ਇਹ ਪਿਛਲੀ ਘਟਨਾ ਉਹਨਾਂ ਦੇ ਸਿਆਸੀ ਕਰੀਅਰ ਦੇ ਲਈ ਅਤੇ ਨਾਲ ਹੀ ਸਿਆਸਤ ਦੇ ਵਿੱਚ ਕਾਫੀ ਤੇਜ਼ ਖੇਡ ਬਣ ਗਈ ਹੈ। ਤਰਨਤਾਰਨ ਦੀ ਅਦਾਲਤ ਨੇ 10 ਸਤੰਬਰ ਨੂੰ ਉਹਨਾਂ ਨੂੰ ਦੋਸ਼ੀ ਠਹਿਰਾ ਕੇ 4 ਸਾਲ ਦੀ ਕੈਦ ਸੁਣਾਈ। ਇਹ ਸਜ਼ਾ ਸਿਰਫ ਕਾਨੂੰਨੀ ਹੀ ਨਹੀਂ, ਬਲਕਿ ਸਿਆਸੀ ਮੰਚ ਦੇ ਉੱਤੇ ਵੀ ਕਾਫੀ ਹਲਚਲ ਮਚਾ ਰਹੀ ਹੈ। ਹੁਣ ਮਨਜਿੰਦਰ ਸਿੰਘ ਲਾਲਪੁਰਾ ਨੇ ਇਸ ਸਜ਼ਾ ਨੂੰ ਚੁਣੌਤੀ ਦਿੰਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਦਾਇਰ ਕੀਤੀ ਹੈ। ਉਹਨਾਂ ਦੇ ਵਕੀਲ ਨੇ ਅਪੀਲ ਦੇ ਵਿੱਚ ਦਰਖਾਸਤ ਕੀਤੀ ਹੈ ਕਿ ਜੇਕਰ ਸਜ਼ਾ ਤੇ ਰੋਕ ਨਹੀਂ ਲਗਾਈ ਜਾਂਦੀ ਤਾਂ ਵਿਧਾਇਕ ਲਾਲਪੁਰਾ ਆਪਣੀ ਵਿਧਾਨ ਸਭਾ ਦੀ ਮੈਂਬਰਸ਼ਿਪ ਗਵਾ ਸਕਦੇ ਹਨ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਵੀ ਇਸ ਅਪੀਲ ਨੂੰ ਗੰਭੀਰਤਾ ਦੇ ਨਾਲ ਲਿਆ ਹੈ ਅਤੇ ਨਾਲ ਹੀ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ 1 ਅਕਤੂਬਰ ਤੱਕ ਜਵਾਬ ਦੇਣ ਦਾ ਵੀ ਹੁਕਮ ਦਿੱਤਾ ਹੈ। ਇਸ ਮਾਮਲੇ ਨੇ ਨਾ ਸਿਰਫ ਵਿਧਾਇਕ ਲਾਲਪੁਰਾ ਹੀ, ਸਗੋਂ ਪੂਰੀ ਸਿਆਸੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਆਮ ਆਦਮੀ ਪਾਰਟੀ ਦੇ ਅੰਦਰੋਂ ਵੀ ਉਹਨਾਂ ਦੇ ਲਈ ਸਵਾਲ ਉੱਠ ਰਹੇ ਹਨ ਕਿ ਇੱਕ ਵਿਧਾਇਕ ਜੋ ਆਪਣੇ ਚੁਣਾਵ ਦੀ ਦੁਨੀਆ ਦੇ ਵਿੱਚ ਆਇਆ ਸੀ, ਅਜੇ ਵੀ ਆਪਣੀ ਮਾਨਤਾ ਬਚਾ ਸਕਦਾ ਹੈ ਜਾਂ ਨਹੀਂ। ਜੇ ਮਾਮਲੇ ਦੇ ਪਿਛੋਕੜ ਤੇ ਧਿਆਨ ਦਿੱਤਾ ਜਾਏ ਤਾਂ ਇਹ ਸਿਰਫ ਕਾਨੂੰਨ ਹੀ ਨਹੀਂ, ਬਲਕਿ ਮਨੋਵਿਗਿਆਨਿਕ ਤੌਰ ਤੇ ਵੀ ਸੰਵੇਦਨਸ਼ੀਲ ਹੈ। 2013 ਦੀ ਘਟਨਾ ਵਿੱਚ ਪੀੜਿਤ ਵੱਲੋਂ ਲਗਾਇਆ ਗਿਆ ਇਲਜ਼ਾਮ, ਹਮਲਾ ਅਤੇ ਨਾਲ ਹੀ ਧੱਕੇ, ਇਸ ਦੇ ਨਾਲ ਟੈਕਸੀ ਡਰਾਈਵਰਾਂ ਅਤੇ ਦੂਜੇ ਮੁਲਾਜ਼ਮਾਂ ਦਾ ਰਵੱਈਆ, ਇਹ ਸਾਰੇ ਤੱਤ ਮਿਲ ਕੇ ਇਸ ਮਾਮਲੇ ਨੂੰ ਬਹੁਤ ਹੀ ਗੰਭੀਰ ਅਤੇ ਨਾਲ ਹੀ ਸਮਾਜਿਕ ਤੌਰ ਤੇ ਚਰਚਿਤ ਵੀ ਬਣਾਉਂਦੇ ਹਨ। ਹੁਣ ਦੇਖਣਾ ਇਹ ਹੈ ਕਿ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਕੀ ਰੁਖ ਅਪਣਾਉਂਦੀ ਹੈ, ਕਿ ਵਿਧਾਇਕ ਲਾਲਪੁਰਾ ਆਪਣੀ ਅਪੀਲ ਰਾਹੀਂ ਸਜ਼ਾ ਰੋਕ ਸਕਦੇ ਹਨ ਜਾਂ ਪੀੜਤਾ ਦੇ ਹੱਕ ਦੇ ਨਾਲ ਸੰਤੁਲਿਤ ਫੈਸਲਾ ਕਰ ਸਕਣਗੇ। ਇਹ ਸਵਾਲ ਸਿਰਫ ਅੱਜ ਦੀ ਅਦਾਲਤ ਹੀ ਨਹੀਂ, ਸਗੋਂ ਭਵਿੱਖ ਦੀ ਸਿਆਸਤ ਅਤੇ ਨਾਲ ਹੀ ਲੋਕਤਾਂਤਰਿਕ ਪ੍ਰਕਿਰਿਆ ਦੇ ਲਈ ਵੀ ਬਹੁਤ ਮਹੱਤਵਪੂਰਨ ਹੈ।
ਆਖਿਰ ਦੇ ਵਿੱਚ ਇਹ ਕੇਸ ਸਾਨੂੰ ਕੀ ਸਿਖਾਉਂਦਾ ਹੈ? ਸਿਆਸਤ ਅਤੇ ਕਾਨੂੰਨ ਕਈ ਵਾਰੀ ਇਕੱਠੇ ਨਹੀਂ ਚੱਲਦੇ। ਜਿੱਥੇ ਇੱਕ ਪਾਸੇ ਚੁਣੇ ਹੋਏ ਵਿਧਾਇਕ ਦਾ ਕਿਰਦਾਰ ਅਤੇ ਸਿਆਸੀ ਮਾਨਤਾ ਹੈ, ਉੱਥੇ ਹੀ ਦੂਜੇ ਪਾਸੇ ਪੀੜਤਾ ਦੀ ਸੰਵੇਦਨਸ਼ੀਲਤਾ ਅਤੇ ਨਾਲ ਹੀ ਕਾਨੂੰਨੀ ਨਿਆਂ ਦੀ ਲੋੜ ਹੈ। ਅਤੇ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿਵੇਂ ਇੱਕ ਘਟਨਾ 10 ਸਾਲ ਬਾਅਦ ਵੀ ਸਿਆਸੀ ਤੇਜ ਨੂੰ ਹਿਲਾ ਸਕਦੀ ਹੈ। ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਣੇ ਰਹੋ PUNJAB NOW TV ਦੇ ਨਾਲ।